ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ Sangrur ਦੇ ਤੁੰਗਾ ਪਿੰਡ ਦੇ ਅੰਦਰ ਬਹੁਤ ਹੀ ਮੰਦਭਾਗੀ ਘਟਨਾ ਦੇਖਣ ਨੂੰ ਮਿਲੀ ਹੈ। ਹਰਜੋਤ ਸਿੰਘ ਨਾਂ ਦਾ ਬੱਚਾ ਪਤੰਗ ਉਡਾਉਂਦਾ ਉਡਾਉਂਦਾ ਕੋਠੀ ਦੀ ਛੱਤ ਤੋਂ ਡਿੱਗਿਆ ਤੇ ਜਿਸ ਦੇ ਕਾਰਨ ਉਸ ਦੀ ਮੌਤ ਹੋ ਗਈ। ਪੂਰੇ ਪਰਿਵਾਰ ਦੇ ਅੰਦਰ ਦੁੱਖ ਦੀ ਲਹਿਰ ਛਾਈ ਹੋਈ ਹੈ। ਕੱਲਾ ਕੱਲਾ ਬੱਚਾ ਸੀ। ਤਾਂ ਦੋਸਤੋ, ਜੋ ਕੁਝ ਹੋ ਗਿਆ ਉਸ ਨੂੰ ਆਪਾਂ ਬਦਲ ਤਾਂ ਨਹੀਂ ਸਕਦੇ, ਪਰ ਜੋ ਦੂਜੇ ਬੱਚੇ ਨੇ ਉਹ ਇਸ ਚੀਜ਼ ਤੋਂ ਸਿੱਖ ਸਕਦੇ ਨੇ ਵੀ ਸੋਚ ਸਮਝ ਕੇ ਆਪਾਂ ਕੰਮ ਕਰੀਏ, ਸੋਚ ਸਮਝ ਕੇ ਚੀਜ਼ਾਂ ਦਾ ਇਸਤੇਮਾਲ ਕਰੀਏ, ਆਪਣੇ ਮਾਂ-ਬਾਪ ਦਾ ਕਹਿਣਾ ਮੰਨੀਏ। ਕਿਉਂਕਿ ਬਹੁਤ ਸਾਰੇ ਬੱਚੇ ਇਸ ਚੀਜ਼ ਦੇ ਲਈ ਜਿੱਦਬਾਜ਼ੀ ਕਰਦੇ ਨੇ, ਸਪੈਸ਼ਲੀ ਪਤੰਗ ਉਡਾਉਣ ਦੇ ਲਈ। ਤਾਂ ਉਹਨਾਂ ਦੇ ਲਈ ਇੱਕ ਬਹੁਤ ਹੀ ਵੱਡੀ ਸਿੱਖ ਆ ਕਿ ਸੋਚ ਸਮਝ ਕੇ ਚੀਜ਼ਾਂ ਦਾ ਇਸਤੇਮਾਲ ਕਰੋ, ਕਿਉਂਕਿ ਜ਼ਿੰਦਗੀ ਬਹੁਤ ਕੀਮਤੀ ਹੈ। ਇਹ ਇੱਕੋ ਵਾਰ ਮਿਲਦੀ ਹੈ, ਬਾਰ-ਬਾਰ ਨਹੀਂ ਮਿਲਦੀ। ਤਾਂ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਬੱਚੇ ਮੋਟੀਵੇਟ ਹੋਣ, ਸੋਚ ਸਮਝ ਕੇ ਚੀਜ਼ਾਂ ਦਾ ਇਸਤੇਮਾਲ ਕਰਨ। ਧੰਨਵਾਦ।